ਇਹ ਸੀਰੀਅਲ ਤਿਆਰ ਮੇਰੀ ਬੁਗਲੀ ਦਾ, ਇਹ ਚੋਣਾ ਚੋਣੇ ਕਾਕੇ ਦਾ, ਚੋਣੇ ਚੋਣੇ ਕਾਕੇ ਦਾ। ਖਾਣਾ ਨਾ, ਚਲੋ ਖਾਈਏ। ਬਣਾ ਰਹੀ ਹਾਂ ਸੈਰਲਕ ਘਰੇ ਚਨਿਆਂ ਦੀ ਦਾਲ ਲਈ। ਡੇਢ ਸਪੂਨ ਡੇਢ ਸਪੂਨ ਇਹ ਤੂਰ ਦੀ ਦਾਲ, ਇੱਕ ਮੂੰਗੀ ਮਸਰੀ ਮਿਕਸ ਸੀ, ਅਸੀਂ ਉਹੀ ਲੈ ਲਈ। ਇਹ ਧੋਤੇ ਮਾਵਾਂ ਦੀ ਦਾਲ ਜਿਹੜੀ ਹੁੰਦੀ, ਇਹਨੂੰ ਕਹਿੰਦੇ ਮੇਰੇ ਖਿਆਲ ਉਹੀ ਆ, I don't know. ਆਪਾਂ ਲਏ ਚਾਵਲ ਲਏ, ਸਭ ਤੋਂ ਵੱਧ ਲੈਣੇ ਹੁੰਦੇ, ਅੱਧਾ ਗਲਾਸ ਮੈਂ ਲੈ ਲਿਆ। ਉਹ ਚਾਹੇ ਤਾਂ ਤੁਸੀਂ ਚੋਇਸ ਆ ਕੇ ਫੁੱਲ ਮਖਾਣੇ ਪਾ ਸਕਦੇ, ਦਲੀਆ ਪਾ ਸਕਦੇ, ਬਟ ਮੈਂ ਅਜੇ ਇੰਨਾ ਕੁ ਬਣਾਵਾਂਗੀ ਬੇਟੇ ਵਾਸਤੇ ਸਰਲੱਕ। ਘਰੇ ਹੋਮਮੇਡ ਸਰਲੱਕ ਬਣਾਉਂਦੀ ਮੈਂ ਹਮੇਸ਼ਾ। ਖਤਮ ਹੋ ਚੁੱਕਿਆ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਨਵਾਂ ਬਣਾ ਕੇ। ਚੰਗੀ ਤਰ੍ਹਾਂ ਵਾਸ਼ ਕਰਕੇ ਤਾਂ ਸੁਕਾਣੇ ਪਾਵਾਂਗੇ। ਬਣੇ ਰਹੋ ਵੀਡੀਓ ਨਾਲ, ਵੀਡੀਓ ਪੂਰੀ ਵੇਖਿਓ ਜ਼ਰੂਰ। ਕਿੱਦਾਂ ਬਣਾ ਸਕਦੇ ਆਪਾਂ ਸੈਰਲੱਕ ਬੱਚਿਆਂ ਵਾਸਤੇ ਘਰੇ। ਹੁਣ ਇਹ ਜਿਹੜੇ ਸਾਰੀਆਂ ਚੀਜ਼ਾਂ ਮੈਂ ਇਹਨਾਂ ਨੂੰ ਨਾ ਇਹਨਾਂ 'ਚ ਇੱਕ ਇੱਕ ਕਰਕੇ ਪਾਉਂਦੀ ਹਾਂ। ਦਾਲਾਂ ਆਪਾਂ ਪਾ ਲਈਏ ਪਹਿਲਾਂ, ਫਿਰ ਅਸੀਂ ਪਾਵਾਂਗੇ ਚਾਵਲ। ਨਾ ਸਾਫ਼ ਕਰਕੇ ਪਾਉਣੇ ਪੈਣੇ ਥੋੜ੍ਹੇ ਕੁ, ਵਿੱਚ ਜਿੱਦਾਂ ਮੋਟੇ ਮੋਟੇ ਦਾਣੇ ਹੈਗੇ ਉਹ ਪਾਉਂਦੇ, ਇਹਨਾਂ ਨੂੰ ਸਾਫ਼ ਕਰਕੇ ਪਾਉਂਦੇ ਆਪਾਂ। ਲਓ ਜੀ, ਹੁਣ ਆਪਾਂ ਇਹ ਵੀ ਚੁਗ ਲਏ ਆ, ਸਾਫ਼ ਕਰ ਲਏ ਚੰਗੀ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਵੀ ਇਹਦੇ ਵਿੱਚ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ ਤਿੰਨ ਚਾਰ ਪਾਣੀ, ਫਿਰ ਇਹਨਾਂ ਨੂੰ ਆਪਾਂ ਅੱਗੇ ਪ੍ਰੋਸੈਸ ਕਰਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਇਹਨਾਂ ਨੂੰ ਹੁਣ ਅਸੀਂ ਕਰਾਂਗੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਨਾ ਆ ਤਿੰਨ ਚਾਰ ਪਾਣੀ, ਜਿੱਦਾਂ ਬਿਲਕੁਲ ਸਾਫ਼ ਹੋ ਜਾਏ, ਫਿਰ ਆਪਾਂ ਇਹਨਾਂ ਨੂੰ ਕਰਦੇ ਹਾਂ। ਐਨ ਸਾਫ਼ ਹੋ ਰਿਹਾ ਪਾਣੀ ਆ ਵੇਖੋ। ਵਿੱਚ ਆਪਾਂ ਇੱਕ ਚੀਜ਼ ਪਾਉਣੀ ਭੁੱਲ ਗਏ ਸੀ, ਕਾ ਬਦਾਮ ਤੇ ਅਖਰੋਟ, ਕਾਜੂ ਅਗਰ ਹੈਗੇ ਕਾਜੂ ਤੁਸੀਂ ਪਾ ਸਕਦੇ। ਵਿੱਚ ਆਪਾਂ ਥੋੜ੍ਹੇ ਬਦਾਮ ਤੇ ਅਖਰੋਟ ਪਾਤੇ, ਇੱਕ ਅਖਰੋਟ ਪਾਇਆ, ਮਤਲਬ ਦੋ ਗਿਰੀਆਂ ਆ ਵੇਖੋ, ਪੰਜ ਚਾਰ ਤੋਂ ਪੰਜ ਬਦਾਮ ਪਾਤੇ, ਬਹੁਤ ਆਪਣੇ ਵਾਸਤੇ ਬੱਚੇ ਲਈ। ਇੱਦਾਂ ਆਪਾਂ ਇੱਕ ਵਾਰੀ ਫੇਰ ਪਾਣੀ ਦੇ ਥੱਲੇ ਕੱਢ ਲੈਣਾ ਕਿ ਚਲ ਸਾਫ਼ ਹੋ ਜਾਏਗਾ ਥੋੜ੍ਹਾ ਬਹੁਤਾ, ਕਿਉਂਕਿ ਬੱਚੇ ਨੇ ਖਾਣਾ ਹੁੰਦਾ, ਬੱਚੇ ਵਾਸਤੇ ਤਾਂ ਹਰ ਇੱਕ ਚੀਜ਼ ਸਾਫ਼ ਸੁਥਰੀ ਜ਼ਰੂਰੀ ਹੈ। ਹੁਣ ਆਪਾਂ ਇਹਦਾ ਪਾਣੀ ਚੋਂ ਕੱਢ ਲਿਆ, ਟੈਪ ਕਰ ਦਿੰਦੇ ਹਾਂ ਬੰਦ। ਇੱਥੇ ਪਾਣੀ ਨਿਕਲਣ ਵਾਸਤੇ ਰੱਖ ਦਿੰਦੇ ਹਾਂ, ਪਾਣੀ ਨਿਕਲ ਜਾਏਗਾ ਥੋੜ੍ਹਾ ਬਹੁਤਾ ਜਿਹੜਾ ਰਹਿ ਗਿਆ। ਇਹਨੂੰ ਹੁਣ ਅਸੀਂ ਆਪਾਂ ਪਾ ਲਾਂਗੇ ਸੁੱਕਣੇ ਖਿਡਾਰ ਕੇ, ਅੱਧੇ ਘੰਟੇ ਵਾਸਤੇ ਪਾ ਦੇਣੀ ਬਸ। ਇੱਦਾਂ ਮਤਲਬ ਪਤਲੀ ਪਤਲੀ ਪਾ ਦੇਣੀ ਹੁੰਦੀ ਹੈ। ਇਹ ਸੁੱਕ ਜਾਏਗੀ ਤੇ ਫਿਰ ਆਪਾਂ ਇਹਨੂੰ ਥੋੜ੍ਹਾ ਕੁ ਭੁੰਨਾਂਗੇ ਬਿਨਾਂ ਤੇਲ ਤੋਂ। ਬਸ ਹੁਣ ਅੱਧਾ ਘੰਟੇ ਵਾਸਤੇ ਪਾਉਣੀ, ਛੇ ਵਜੇ ਜੇ ਸਾਢੇ ਛੇ ਤੱਕ ਕਰਾਂਗੇ ਆਪਾਂ ਇਸਨੂੰ। ਬੰਦ ਕਰ ਤੇ ਪਾਣੀ ਸੋਕ ਲੈ, ਥੋੜ੍ਹਾ ਥੋੜ੍ਹਾ ਮਸਲਾਂਗੇ ਕਰਦੇ ਮਸਲ ਲੈਣਾ ਥੋੜ੍ਹਾ ਥੋੜ੍ਹਾ, ਤੇ ਫਿਰ ਇਹਨੂੰ ਆਪਾਂ ਇੱਦਾਂ ਸੁੱਕਣੇ ਪਾ ਦੇਣਾ।
ਕਿੱਦਾਂ ਨਹੀਂ ਚੁੰਮਾ।
ਚਾਹੋ ਤਾਂ ਤੁਸੀਂ ਧੁੱਪੇ ਪਾ ਸਕਦੇ, ਆਪਾਂ ਅੱਧੇ ਘੰਟੇ ਵਾਸਤੇ ਅੰਦਰ ਹੀ ਪਾਵਾਂਗੇ ਤੇ ਹੁਣ ਇਹ ਸੁੱਕਦਾ ਰਹੇਗਾ ਬਸ। ਚਲੋ ਹੁਣ ਆਪਾਂ ਭੁੰਨ ਲੈਂਦੇ ਇਹਨਾਂ ਨੂੰ, ਡਰਾਈ ਰੋਸਟ ਕਰਨਾ, ਬਿਨਾਂ ਘਿਓ ਤੇਲ ਤੋਂ ਕੁਛ ਨਹੀਂ ਪਾਉਣਾ ਇਹਦੇ ਵਿੱਚ। ਆਪਾਂ ਥੋੜ੍ਹਾ ਥੋੜ੍ਹਾ ਭੁੰਨ ਲੈਣਾ ਇਹਨੂੰ ਤੇ ਥੋੜ੍ਹੇ ਕੁ ਆਪਾਂ ਮਖਾਣੇ ਐਡ ਕਰਾਂਗੇ। ਦਲੀਆ ਆਪਾਂ ਸਕਿੱਪ ਕਰਤਾ ਜੇ, ਦਲੀਆ ਨਹੀਂ ਪਾਵਾਂਗੇ, ਨੈਕਸਟ ਟਾਈਮ ਪਾਵਾਂਗੇ। ਤੇ ਹੁਣ ਆਪਾਂ ਫੁੱਲ ਮਖਾਣੇ ਵੀ ਐਡ, ਇਹ ਵੀ ਭੁੰਨ ਕੇ ਰੱਖ ਲਾਂਗੇ ਸਾਰਾ ਕੁਛ ਘੱਟ ਗੈਸ ਤੇ, ਮੀਡੀਅਮ ਤੇ ਭੁੰਨਣਾ। ਹਾਂਜੀ, ਹੋ ਗਈ। ਹੁਣ ਇਹਨੂੰ ਗ੍ਰਾਈਂਡ ਚੰਗੀ ਤਰ੍ਹਾਂ, ਠੰਡਾ ਵੀ ਹੋ ਚੁੱਕਿਆ ਹੈ ਨਾਲ ਵੇਖੋ। ਹੁਣ ਇਹਨੂੰ ਆਪਾਂ ਕਰਨੇ ਆ ਗ੍ਰਾਈਂਡ। ਹੋ ਚੁੱਕਿਆ ਤੇ ਮੈਂ ਫੁੱਲ ਮਖਾਣੇ ਵੀ ਐਡ ਕਰ ਲਏ ਸੀ। ਹੁਣ ਆਪਾਂ ਕਰੀਏ ਗ੍ਰਾਈਂਡ। ਪਹਿਲੇ ਇਹਨੂੰ ਕਰਨੇ ਆਪਾਂ ਗ੍ਰਾਈਂਡ, ਇਹਨੂੰ ਆਪਾਂ ਕਰ ਲਈਏ ਗ੍ਰਾਈਂਡ। ਇਹ ਅਸੀਂ ਸੈਰੇਲੈਕ ਬਣਾ ਕੇ ਏਅਰ ਟਾਈਟ ਡੱਬੇ 'ਚ ਪਾ ਲੈਣਾ ਹੁੰਦਾ ਹੈ। ਮੈਂ ਪਾ ਕੇ ਰੱਖ ਲਿਆ ਡੱਬੇ ਵਿੱਚ ਬਿਲਕੁਲ। ਹੁਣ ਇਹਨੂੰ ਆਪਾਂ ਅੱਗੇ ਬਣਾ ਬਣਾਉਣਾ ਦੱਸਾਂਗੇ ਵੀ ਕਿੱਦਾਂ ਬਣਾਉਣਾ ਹੁੰਦਾ ਹੈ। ਮੈਂ ਥੋੜ੍ਹਾ ਕੁ ਬਣਾਇਆ ਜੇ ਹਫਤੇ ਦੋ ਹਫਤੇ, ਤੁਸੀਂ ਦੋ ਮਹੀਨੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ। ਆਪਾਂ ਇੱਕ ਸਪੂਨ ਲੈਣਾ ਇੱਦਾਂ ਤੇ ਪਾ ਪਾ ਲੈਣਾ ਇਹਨੂੰ ਪਤੀਲੇ ਵਿੱਚ, ਸਟੀਲ ਦੇ ਡੱਬੇ 'ਚ ਪਾ ਲਓ, ਜਿਸ ਤੁਹਾਡੇ ਮਰਜ਼ੀ ਚੋਇਸ ਹੈ। ਤੇ ਵਿੱਚ ਮੈਂ ਦੋ ਸਪੂਨ ਪਾ ਕੇ ਤੇ ਫਿਰ ਮੈਂ ਥੋੜ੍ਹਾ ਕੁ ਬਣਾ ਕੇ ਦੇਖਦੀ ਕੁਆਂਟੀਟੀ ਦੇ ਹਿਸਾਬ ਨਾਲ, ਬੱਚੇ ਦੇ ਹਿਸਾਬ ਨਾਲ। ਸੈਵਨਥ ਮੰਥ ਵਿੱਚ ਹਾਫ ਗਲਾਸ ਆਪਾਂ ਪਾਵਾਂਗੇ ਪਾਣੀ। ਇਹਨੂੰ ਜੇ ਗੈਸ 'ਤੇ ਨਹੀਂ ਅਸੀਂ ਰੱਖਾਂਗੇ, ਇਹਨੂੰ ਪਹਿਲਾਂ ਆਪਾਂ ਇੱਦਾਂ ਹੀ ਮਿਕਸ ਕਰਾਂਗੇ ਇਹਦੇ ਵਿੱਚ ਕਿ ਜਿਹੜੀ ਗੱਠਾਂ ਉਹ ਵੱਜਣ ਨਾ। ਗੱਠਾਂ ਬਿਲਕੁਲ ਮੈਸ਼ ਕਰ ਦੇਣੀ ਇਹਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰਕੇ, ਤੇ ਫਿਰ ਆਪਾਂ ਇਸ ਤੋਂ ਬਾਅਦ ਇਹਨੂੰ ਫਿਰ ਗੈਸ 'ਤੇ ਧਰਾਂਗੇ ਇਹਦੇ ਉੱਪਰ, ਕਿ ਜਿਹੜਾ ਗੈਸ 'ਤੇ ਬਣ ਜਾਏਗਾ ਜਲਦੀ। ਗੱਠਾਂ ਹੁਣ ਆਪਾਂ ਐਨ ਮੈਸ਼ ਕਰ ਲਈਆਂ, ਬਿਲਕੁਲ ਹੋ ਗਿਆ ਪਾਊਡਰ ਮੈਸ਼ ਹੋ ਗਿਆ ਤੇ ਪਾਣੀ ਵਿੱਚ ਬਿਲਕੁਲ ਘੁਲ ਚੁੱਕਿਆ। ਹੁਣ ਇਹਨੂੰ ਆਪਾਂ ਗੈਸ ਉੱਪਰ ਰੱਖਾਂਗੇ ਦੋ ਮਿੰਟ ਬਾਅਦ ਚੰਗੀ ਤਰ੍ਹਾਂ। ਹੁਣ ਆਪਾਂ ਇੱਥੇ ਕਰਦੇ ਹਾਂ ਗੈਸ ਔਨ ਤੇ ਇੱਥੇ ਗੈਸ 'ਤੇ ਰੱਖਤਾ। ਇਹਨੂੰ ਆਪਾਂ ਕੰਟੀਨਿਊਸਲੀ ਚਲਾਉਂਦੇ ਰਹਿਣਾ ਮੀਡੀਅਮ ਗੈਸ ਦੇ ਉੱਪਰ ਕਰਕੇ। ਗੈਸ ਆਪਾਂ ਮੀਡੀਅਮ ਰੱਖਣਾ ਵਾ, ਕੰਟੀਨਿਊਲੀ ਤੁਸੀਂ ਚਲਾਉਂਦੇ ਰਹੋ ਕਿ ਨੀਚੇ ਲੱਗ ਨਾ ਜਾਵੇ। ਫਿਰ ਆਪਾਂ ਚਲਾਉਂਦੇ ਰਵਾਂਗੇ, ਇੱਦਾਂ ਮਿਕਸ ਹੁੰਦਾ ਜਾਏਗਾ। ਇਹ ਸਾਡਾ ਸੈਰੇਲੈਕ ਤਿਆਰ ਹੈ। ਜਦੋਂ ਤੁਹਾਡਾ ਦਿਲ ਕਰੇ ਬੱਚੇ ਖਾਣਾ ਵੀ, ਜਲਦੀ ਜਲਦੀ ਇੱਕ ਸਪੂਨ ਪਾਓ, ਪਾਣੀ ਪਾਓ ਤੇ ਬਣਾ ਲਓ ਜਲਦੀ। ਕਿ ਮੈਂ ਇਹ ਫਸਟ ਟਾਈਮ ਟਰਾਈ ਕੀਤਾ ਕਿ ਮੈਨੂੰ ਵਧੀਆ ਲੱਗਾ ਹੈ ਕਿ ਚਲੋ ਬੱਚਾ ਇੱਦਾਂ ਹੈਲਦੀ ਬਣਦਾ। ਚਲੋ ਇਹ ਗਿਆ ਬਣ ਤੇ ਮੈਂ ਆਪਾਂ ਕੋਈ ਨਮਕ ਨਹੀਂ ਪਾਉਣਾ, ਨਾ ਮਿੱਠਾ ਪਾਉਣਾ। ਨੈਚੁਰਲ ਮਿੱਠਾ ਤੁਸੀਂ ਪਾ ਸਕਦੇ, ਜਿੱਦਾਂ ਬਨਾਨਾ ਪਾ ਲਓ। ਮੈਂ ਤੇ ਚੀਕੂ ਪਾਇਆ, ਚੀਕੂ ਵੀ ਨੈਚੁਰਲ ਮਿੱਠਾ। ਫਰੂਟ ਕੋਈ ਪਾ ਲਓ, ਐਪਲ, ਬਨਾਨਾ, ਚੀਕੂ। ਹੁਣ ਆਪਾਂ ਠੰਡਾ ਕਰ ਲਈਏ। ਸਾਡਾ ਸੀਰੀਅਲ ਬਣ ਕੇ ਰੈਡੀ। ਬਣੇ ਰਹੋ ਵੀਡੀਓ ਨਾਲ, ਵੀਡੀਓ ਪੂਰੀ ਦੇਖਿਓ। ਇਹਨੂੰ ਆਪਾਂ ਠੰਡਾ ਕਰ ਲਈਏ। ਲੱਗਦਾ ਨਾ ਸੈਰੇਲੈਕ ਬਾਜ਼ਾਰ ਜੈਸਾ, ਪਰ ਆਪਾਂ ਘਰੇ ਬਣਾਇਆ। ਮੈਂ ਤਾਂ ਘਰੇ ਬਣਾਇਆ ਮੈਂ, ਲੱਗਦਾ ਨੀ ਜਿਵੇਂ ਬਾਜ਼ਾਰੋਂ ਲਿਆਂਦਾ ਹੁੰਦਾ।